ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਅੱਜ ਗੱਲ ਕਰਾਂਗੇ ਧੰਨ ਗੁਰੂ ਰਾਮਦਾਸ ਜੀ ਦੇ ਪਿਆਰ ਦੀ। ਧੰਨ ਗੁਰੂ ਰਾਮਦਾਸ ਜੀ ਦੀ ਕਲਾ ਕਿਵੇਂ ਵਾਪਰਦੀ ਹੈ, ਕਿਵੇਂ ਉਹਨਾਂ ਦਾ ਪਿਆਰ ਅਸੀਂ ਲੈ ਸਕਦੇ ਹਾਂ ਤੇ ਕਿਵੇਂ ਉਹਨਾਂ ਦੇ ਪਿਆਰ ਨਾਲ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਸਕਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਇੱਕ ਪਹੁੰਚੇ ਹੋਏ ਸੰਤ ਮਹਾਂਪੁਰਸ਼ ਸਨ। ਉਹ ਪਹੁੰਚੇ ਹੋਏ ਸੰਤ ਮਹਾਂਪੁਰਸ਼ ਕੋਲ ਲੋਕ ਜਾਣ ਵੀ ਸਾਨੂੰ ਤੁਹਾਡੀ ਚਰਨ ਧੂੜ ਦੇ ਦਿਓ, ਇੰਨਾ ਪਿਆਰ ਸਤਿਕਾਰ ਕਰਨ ਉਹਨਾਂ ਨੂੰ। ਤਾਂ ਉਹ ਪਹੁੰਚੇ ਹੋਏ ਸੰਤ ਮਹਾਂਪੁਰਸ਼ ਕਹਿੰਦੇ ਕਹਿੰਦੇ ਹਰ ਇੱਕ ਇਨਸਾਨ ਮੇਰੇ ਕੋਲ ਮੇਰੀ ਚਰਨ ਧੂੜ ਲੈਣ ਨੂੰ ਤਿਆਰ ਹੈ, ਪਰ ਮੈਨੂੰ ਕਦੇ ਕਿਸੇ ਵੀ ਇਨਸਾਨ ਨੇ ਇਹ ਨਹੀਂ ਪੁੱਛਿਆ ਕਿ ਮੈਨੂੰ ਇਹ ਚਰਨ ਧੂੜ ਦੇਣ ਵਾਲਾ, ਕਿਸੇ ਦੀ ਜ਼ਿੰਦਗੀ ਸਫਲ ਬਣਾਉਣ ਵਾਲਾ ਐਡਾ ਵੱਡਾ ਮਹਾਂਪੁਰਸ਼ ਕਿਸ ਨੇ ਬਣਾਇਆ। ਪਹਿਲਾਂ ਤਾਂ ਮੈਂ ਆਮ ਮਨੁੱਖ ਹੀ ਸੀ, ਤੇ ਕਹਿੰਦੇ ਤੁਸੀਂ ਮੈਨੂੰ ਇਹ ਪੁੱਛਿਆ ਕਰੋ ਵੀ ਤੁਹਾਨੂੰ ਇਹ ਦੇਵਤਾ ਕਿਸ ਨੇ ਬਣਾ ਦਿੱਤਾ, ਤੁਹਾਨੂੰ ਇਹ ਮਹਾਂਪੁਰਸ਼ ਕਿਸ ਨੇ ਬਣਾ ਦਿੱਤਾ। ਤਾਂ ਉਹ ਕਹਿਣ ਲੱਗੇ ਇਹ ਜਿਹੜਾ ਮਹਾਂਪੁਰਸ਼ ਮੈਨੂੰ ਬਣਾਇਆ ਹੈ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬਣਾਇਆ। ਤਾਂ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ, ਜਿਹੜਾ ਆਮ ਮਨੁੱਖ ਤੋਂ ਦੇਵਤੇ ਬਣਾ ਦਿੰਦਾ ਹੈ ਤੇ ਬਣਾਉਣ ਦੇ ਵਿੱਚ ਵੀ ਕੋਈ ਸਮਾਂ ਨਹੀਂ ਲੱਗਦਾ। ਬਸ ਜਦੋਂ ਉਸਦੀ ਗੁਰੂ ਦੀ ਬਾਣੀ ਪੜ੍ਹਨ ਲੱਗ ਗਏ, ਭਰੋਸਾ ਬਣਨ ਲੱਗ ਗਿਆ, ਤਾਂ ਆਪਣੇ ਆਪ ਕਲਾ ਵਰਤਣੀ ਸ਼ੁਰੂ ਹੋ ਜਾਂਦੀ ਹੈ। ਤਾਂ ਕਹਿੰਦੇ ਮੈਨੂੰ ਇਹ ਕਦੇ ਨਹੀਂ ਕਿਸੇ ਨੇ ਪੁੱਛਿਆ। ਹੁਣ ਗੱਲ ਕਰਨੀ ਹੈ ਆਪਾਂ ਧੰਨ ਗੁਰੂ ਰਾਮਦਾਸ ਜੀ ਦੇ ਪਿਆਰ ਦੀ, ਉਹਨਾਂ ਦੀ ਕਲਾ ਕਿਵੇਂ ਵਾਪਰਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਧੰਨ ਗੁਰੂ ਰਾਮਦਾਸ ਜੀ ਦੀ ਜਿਹੜੀ ਹੈ ਉਹ ਕਲਾਸ ਨੂੰ ਜੁਆਇਨ ਕਰੀਏ, ਭਾਵ ਉਹਨਾਂ ਦੀ ਕਲਾਸ ਦੇ ਵਿੱਚ ਅਸੀਂ ਬੈਠਣਾ ਸਿੱਖੀਏ। ਜਿਵੇਂ ਅਸੀਂ ਆਪਾਂ ਛੋਟਾ ਬੱਚਾ ਨਹੀਂ ਹੁੰਦਾ, ਤਾਂ ਅਸੀਂ ਜਦੋਂ ਦੋ ਢਾਈ ਸਾਲਾਂ ਦਾ ਹੋ ਜਾਂਦਾ ਤਾਂ ਅਸੀਂ ਉਸਨੂੰ ਪਲੇ ਵੇ ਸਕੂਲ ਦੇ ਵਿੱਚ ਲਾ ਦਿੰਦੇ ਹਾਂ ਵੀ ਇਹ ਬੱਚਾ, ਜਾਂ ਅਸੀਂ ਆਂਗਣਵਾੜੀ ਲਾ ਦਿੰਦੇ ਹਾਂ ਵੀ ਇੱਥੇ ਬਸ ਇਹ ਬੈਠਣਾ ਸਿੱਖ ਲਏ। ਅਸੀਂ ਇਹ ਵੀ ਕਹਿ ਦਿੰਦੇ ਹਾਂ ਵੀ ਬਸ ਕੋਈ ਨਹੀਂ, ਇਹਨੂੰ ਖੇਡਣ ਦਿਓ, ਬਸ ਇਹ ਇੱਥੇ ਬੈਠਣਾ ਸਿੱਖ ਲਏ, ਪੜ੍ਹਾਉਣ ਦੀ ਹਜੇ ਕੋਈ ਜ਼ਰੂਰਤ ਨਹੀਂ, ਬਸ ਇਕੱਲਾ ਇਹ ਬੈਠਣਾ ਸਿੱਖ ਲਵੇ। ਉਸੇ ਤਰ੍ਹਾਂ ਅਸੀਂ ਧੰਨ ਗੁਰੂ ਰਾਮਦਾਸ ਜੀ ਦੀ ਜਿਹੜੀ ਕਲਾਸ ਹੈ, ਜਿਹੜੀ ਸੰਗਤ ਹੈ, ਜਿੱਥੇ ਬਹਿੰਦੀ ਹੈ ਉੱਥੇ ਅਸੀਂ ਬੈਠਣਾ ਸਿੱਖ ਲਿਆ। ਹੁਣ ਬੈਠਣਾ ਕਿਵੇਂ ਹੈ, ਸਭ ਤੋਂ ਵੱਡਾ ਜਿਹੜਾ ਸਵਾਲ, ਕਿਵੇਂ ਧੰਨ ਗੁਰੂ ਰਾਮਦਾਸ ਜੀ ਦੇ ਚਰਨ ਹੈ ਸਾਡੇ ਉਹ ਘਰ ਪੈਣਗੇ, ਜਿਹੜਾ ਘਰ ਹੈ ਸਾਡਾ ਉਹ ਸਵਰਗ ਬਣ ਜਾਊਗਾ। ਤਾਂ ਰੋਜ਼ ਅਸੀਂ Darbar sahib ਤੋਂ, ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਲਾਈਵ ਜਿਹੜੀ ਹੈ ਗੁਰਬਾਣੀ ਚੱਲਦੀ ਹੈ ਧੰਨ ਗੁਰੂ ਰਾਮਦਾਸ ਜੀ ਦੇ ਘਰ ਤੋਂ। ਅਤੇ ਉਹ ਗੁਰਬਾਣੀ ਜੇ ਅਸੀਂ ਲਾਈਵ ਆਪਣੇ ਮੋਬਾਈਲ 'ਚ ਲਾ ਕੇ ਘੰਟਾ, ਡੇਢ ਘੰਟਾ, ਦੋ ਘੰਟੇ ਲਾ ਕੇ ਤੁਸੀਂ ਜੇਬ ਦੇ ਵਿੱਚ ਜੋ ਕੰਮ ਕਰਦੇ ਹੋ, ਥੋੜ੍ਹੀ ਜਿਹੀ ਆਵਾਜ਼ ਦੇ ਵਿੱਚ ਉਹ ਬਾਣੀ ਲਾ ਕੇ ਆਪਣਾ ਕੰਮ ਕਰੀ ਜਾਓ, ਕੰਮ ਕਰੀ ਜਾਓ। ਸਮਝ ਲੈਣਾ ਤੁਸੀਂ ਧੰਨ ਗੁਰੂ ਰਾਮਦਾਸ ਜੀ ਦੀ ਜਿਹੜੀ ਹੈ ਉਹ ਚਰਨਾਂ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ। ਹੁਣ ਉੱਥੋਂ ਜਿਹੜੀ ਸ਼ਬਦ ਦੀ ਜਿਹੜੀ ਕਲਾ ਵਾਪਰਨੀ ਹੈ ਉਹ ਕੋਈ ਨਾ ਕੋਈ ਸਾਡੇ ਕੰਨਾਂ ਰਾਹੀਂ ਉਹ ਸਾਡੇ ਹਿਰਦੇ 'ਚ ਜਿਹੜੇ ਹੈ ਉਹ ਸ਼ਬਦ ਹੈ ਉਹ ਪ੍ਰਵੇਸ਼ ਕਰਨਗੇ। ਕਿਉਂਕਿ ਅਸੀਂ ਬੈਠਣਾ ਸਿੱਖਣਾ, ਸਾਨੂੰ ਸਮਝ ਨਹੀਂ ਆਉਂਦੀ, ਕੋਈ ਦਿੱਕਤ ਨਹੀਂ। ਕਿਉਂ? ਬਸ ਸਿਰਫ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਜਿਹੜੀ ਹੈ ਉਹ ਅਸੀਂ ਕਲਾਸ ਦੇ ਵਿੱਚ ਬੈਠਣਾ ਹੀ ਬੈਠਣਾ, ਸਾਡੇ ਗੁਰੂ ਦੀ ਕਲਾਸ ਦੇ ਵਿੱਚ ਅਸੀਂ ਬੈਠਣਾ ਹੀ ਬੈਠਣਾ। ਬਸ ਅਸੀਂ ਘੱਟੋ ਘੱਟ ਘੰਟਾ, ਨਹੀਂ ਤਾਂ ਡੇਢ ਦੋ ਘੰਟੇ ਮੋਬਾਈਲ ਨੂੰ ਆਪਣੀ ਜੇਬ 'ਚ ਪਾ ਲਓ ਅਤੇ ਜੋ ਕੰਮ ਕਰਦੇ ਹੋ ਤੁਸੀਂ ਕਰੀ ਜਾਓ, ਬਸ ਉਹ ਮਿੰਨੀ ਮਿੰਨੀ ਆਵਾਜ਼ ਸ਼ਬਦ ਹੈ ਜਿਹੜੀ ਉਹ ਚੱਲਦੇ ਰਹਿਣਗੇ। ਕੋਈ ਨਾ ਕੋਈ ਸ਼ਬਦ ਹੈ ਜਿਹੜਾ ਉਹ ਸਾਡੇ ਹਿਰਦੇ 'ਚ ਪ੍ਰਵੇਸ਼ ਕਰੂਗਾ। ਜਿਵੇਂ ਹਿਰਦੇ 'ਚ ਪ੍ਰਵੇਸ਼ ਕਰੂਗਾ ਉਵੇਂ ਸਮਝ ਲੈਣਾ ਗੁਰੂ ਦੇ ਚਰਨ ਹੈ ਸਾਡੇ ਹਿਰਦੇ 'ਚ ਪ੍ਰਵੇਸ਼ ਕਰ ਗਏ, ਸਾਡੇ ਘਰ ਦੇ ਅੰਦਰ ਪ੍ਰਵੇਸ਼ ਕਰ ਗਏ। ਉਹ ਸ਼ਬਦ ਨੇ ਕਲਾ ਵਰਤਾਉਣੀ ਵਰਤਾਉਣੀ। ਤਾਂ ਹੌਲੀ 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 ਇਹ ਹਿਰਦਾ ਜਿਹੜਾ ਹੈ ਸ਼ੁੱਧ ਹੋਣ ਲੱਗ ਜੂਗਾ, ਮੈਲ ਇਸ ਦੇ ਵਿੱਚੋਂ ਨਿਕਲਣ ਲੱਗ ਜੂਗੀ। ਹੁਣ ਜਿਹੜੀ ਪੰਜ ਵਿਕਾਰ ਹਨ ਉਹ ਆਪਣਾ ਰੌਲਾ ਮਚਾਈ ਫਿਰਦੇ ਹਨ, ਉਹ ਚੁੱਪ ਨਹੀਂ ਹੁੰਦੇ, ਕਿਸੇ ਨਾ ਕਿਸੇ ਪਾਸੇ ਸਾਨੂੰ ਲਾਈ ਫਿਰਦੇ ਹਨ। ਪੰਜ ਭਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਹੁਣ ਜਿਹੜੇ ਪੰਜ ਚੋਰ ਹਨ, ਗੁਰੂ ਜੀ ਕਹਿੰਦੇ ਹਨ ਵੀ ਜਿਹੜੇ ਪੰਜ ਚੋਰ ਹਨ ਮੈਂ ਉਹਨਾਂ ਤੋਂ ਨਹੀਂ ਬਚ ਸਕਦਾ। ਜੇ ਤੇਰੀ ਕਿਰਪਾ ਵਾਪਰੂਗੀ ਗੁਰੂ ਜੀ, ਤੁਸੀਂ ਮੇਰੇ ਨਾਲ ਹੋਵੋਗੇ ਤਾਂ ਹੀ ਮੈਂ ਇਹ ਪੰਜ ਚੋਰਾਂ ਤੋਂ ਬਚ ਸਕਦਾ। ਮੈਂ ਇਕੱਲਾ ਗਰੀਬ ਬੰਦਾ ਇਹ ਪੰਜਾਂ ਨਾਲ ਕਿਵੇਂ ਲੜਦਾ? ਸੱਚੀ ਗੱਲ ਹੈ, ਪੰਜਾਂ ਨਾਲ ਆਪਾਂ ਨਹੀਂ ਲੜ ਸਕਦੇ। ਪੰਜ ਭਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਤਾਂ ਗੁਰੂ ਜੀ ਦੱਸਦੇ ਹਨ ਸੱਜਣ ਮਿੱਤਰ, ਪੰਜ ਚੋਰਾਂ ਨਾਲ ਆਪਾਂ ਤਾਂ ਹੀ ਲੜ ਸਕਦੇ ਹਾਂ ਜੇ ਗੁਰੂ ਸਾਡੇ ਨਾਲ ਹੈ। ਤਾਂ ਜਦੋਂ ਗੁਰੂ ਦੀ ਬਾਣੀ ਅਸੀਂ ਸੁਣਦੇ ਜਾਵਾਂਗੇ, ਉਹ ਹਿਰਦੇ ਜੇ ਵਿੱਚ ਜਦੋਂ ਚਰਨ ਉਹ ਪ੍ਰਵੇਸ਼ ਕਰਨਗੇ, ਉਹ ਸ਼ਬਦ ਹੈ ਜਿਹੜੇ ਉਹ ਗੁਰੂ ਦੇ ਚਰਨ ਹਨ, ਉਹ ਜਦੋਂ ਪ੍ਰਵੇਸ਼ ਕਰਨਗੇ ਫਿਰ ਉਹਦੇ ਨਾਲ ਕੀ ਹੋਣਾ ਸਾਡੇ ਅੰਦਰ, ਉਹ ਚੋਰ ਪਾਸੇ ਹੁੰਦੇ ਜਾਣਗੇ। ਫਿਰ ਜਿਹੜਾ ਹੈ ਸਬਰ, ਸੰਤੋਖ, ਭਰੋਸਾ, ਨਿਮਰਤਾ, ਨਿਰਭਉ, ਨਿਰਵੈਰ, ਇਹ ਚੀਜ਼ਾਂ ਆਉਣ ਲੱਗ ਜਾਣਗੀਆਂ। ਕਿਉਂਕਿ ਜਿੰਨਾ ਚਿਰ ਸਾਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਵਾਹਿਗੁਰੂ ਹੈ, ਉਹ ਸਾਡੇ ਅੰਗ ਸੰਗ ਹੈ, ਉਨਾ ਚਿਰ ਅਸੀਂ ਇਹ ਪੰਜ ਚੋਰਾਂ ਦੇ ਨਾਲ ਨਹੀਂ ਲੜ ਸਕਦੇ। ਅਤੇ ਜਦੋਂ ਇਹ ਹੌਲੀ ਹੌਲੀ ਭਰੋਸਾ ਬਣਨ ਲੱਗ ਜੂਗਾ, ਅਸੀਂ ਭਰੋਸੇ ਤੱਕ ਪਹੁੰਚਣਾ। ਜਿਵੇਂ ਅਰਦਾਸ ਦੇ ਵਿੱਚ ਆਉਂਦਾ ਵਿਸਾਹਾ ਦਾਨ ਭਰੋਸਾ ਦਾਨ, ਤਾਂ ਵਿਸਾਹਾ ਦਾਨ ਕਿ ਉਹ ਹੈ ਕਿ ਭਰੋਸਾ ਮਤਲਬ ਉਸ 'ਤੇ ਸਾਨੂੰ ਭਰੋਸਾ ਹੋ ਜਾਏ, ਉਹ ਹੈ ਕਿ ਉਸ 'ਤੇ ਸਾਨੂੰ ਭਰੋਸਾ ਹੋ ਜਾਏ, ਇਹ ਦਾਨ ਸਾਨੂੰ ਵਾਹਿਗੁਰੂ ਦੇ ਦੇ। ਜਦੋਂ ਇਹ ਦਾਨ ਸਾਨੂੰ ਮਿਲ ਗਿਆ, ਸ਼ਬਦ ਅੰਦਰ ਪ੍ਰਵੇਸ਼ ਕਰਨ ਲੱਗ ਗਏ, ਫਿਰ ਗੁਰੂ ਦੀ ਜਿਹੜੀ ਹੈ ਉਹ ਕਲਾ ਹੈ ਜਿਹੜੀ ਉਹ ਵਾਪਰੂਗੀ। ਧੰਨ ਗੁਰੂ ਰਾਮਦਾਸ ਜੀ ਸਾਨੂੰ ਇਸ ਤਰ੍ਹਾਂ ਲੱਗੂਗਾ ਵੀ ਸਾਡੇ ਬਹੁਤ ਨੇੜੇ ਹੈ। ਫਿਰ ਅਸੀਂ ਮੀਲਾਂ ਦੂਰ ਬੈਠੇ ਹਾਂ ਚਾਹੇ, ਜਦੋਂ ਅਸੀਂ ਸ਼ਬਦ ਜਦੋਂ ਲਾਈਵ ਕੀਰਤਨ ਅਸੀਂ ਸੁਣਾਂਗੇ ਨਾ, ਸਾਨੂੰ ਇਸ ਤਰ੍ਹਾਂ ਲੱਗੇਗਾ ਵੀ ਅਸੀਂ ਧੰਨ ਗੁਰੂ ਰਾਮਦਾਸ ਜੀ ਦੀ ਪਰਿਕਰਮਾ ਕਰ ਰਹੇ ਹਾਂ, ਧੰਨ ਗੁਰੂ ਰਾਮਦਾਸ ਜੀ ਦੇ ਉੱਥੇ ਅਸੀਂ ਚਰਨਾਂ 'ਚ ਬੈਠੇ ਹਾਂ, ਇਸ ਤਰ੍ਹਾਂ ਮਹਿਸੂਸ ਹੋਣ ਲੱਗ ਜੂਗਾ। ਜਦੋਂ ਘਰੇ ਅਸੀਂ ਪ੍ਰਸ਼ਾਦਾ ਖਾਣ ਲੱਗਦੇ ਹਾਂ ਤਾਂ ਪਹਿਲਾ ਪ੍ਰਸ਼ਾਦਾ ਜਦੋਂ ਚੱਕਾਂਗੇ ਆਪਣੇ ਆਪ ਨਿਕਲੂਗਾ ਧੰਨ ਗੁਰੂ ਨਾਨਕ, ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ ਜੀ। ਇਸ ਤਰ੍ਹਾਂ ਉਹ ਜਿਹੜਾ ਪ੍ਰਸ਼ਾਦਾ ਹੈ ਇਹ ਵੀ ਐਂ ਲੱਗੂਗਾ ਵੀ ਇਹ ਗੁਰੂ ਨੇ ਦਿੱਤਾ, ਦਿੱਤਾ ਗੁਰੂ ਨੇ ਹੈ, ਪਰ ਜਦੋਂ ਇਹ ਮਹਿਸੂਸ ਹੋਣ ਲੱਗ ਜੂਗਾ ਫਿਰ ਉਹ ਪ੍ਰਸ਼ਾਦਾ, ਉਹ ਲੰਗਰ ਜੋ ਅਸੀਂ ਖਾ ਰਹੇ ਹਾਂ, ਉਹ ਵੀ ਸਾਨੂੰ ਇਸ ਤਰ੍ਹਾਂ ਲੱਗੂਗਾ ਵੀ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਘਰ ਦਾ ਅਸੀਂ ਲੰਗਰ ਖਾ ਰਹੇ ਹਾਂ। ਤਾਂ ਇਹ ਜਿਹੜਾ ਮਨ ਹੈ ਇਹ ਚੁੱਪ ਨਹੀਂ ਕਰਦਾ। ਜਿਹੜੇ ਪੰਜ ਵਿਕਾਰ ਹੈ ਇਸ ਨੂੰ ਕਲੇਸ਼ ਦੇ ਵਿੱਚ ਫਸਾਈ ਬੈਠੇ, ਕੋਈ ਨਾ ਕੋਈ ਚਿੰਤਾ, ਕੋਈ ਫਿਕਰ, ਕੋਈ ਕਾਮ, ਕ੍ਰੋਧ, ਲੋਭ, ਮੋਹ, ਇਹ ਚੀਜ਼ਾਂ 'ਚ ਅਸੀਂ ਫਸੇ ਹੋਏ ਹਾਂ। ਫਿਰ ਇਹ ਜਿਹੜੀ ਐਨਰਜੀ ਹੈ ਕਨਵਰਟ ਹੋ ਕੇ ਨਿਮਰਤਾ ਦੇ ਵਿੱਚ ਆ ਜੂਗੀ, ਸਬਰ ਦੇ ਵਿੱਚ ਆ ਜੂ, ਸੰਤੋਖ ਦੇ ਵਿੱਚ ਆ ਜੂ, ਭਰੋਸੇ ਦੇ ਵਿੱਚ ਆ ਜੂਗੀ, ਨਿਰਭਉ ਦੇ ਵਿੱਚ ਆ ਜੂਗੀ, ਨਿਰਵੈਰ ਦੇ ਵਿੱਚ ਆ ਜੂਗੀ, ਉਹਦੇ ਪਿਆਰ ਦੇ ਵਿੱਚ ਆ ਜੂਗੀ। ਹਰ ਥਾਂ ਉਹਦਾ ਪਿਆਰ ਸਾਨੂੰ ਮਹਿਸੂਸ ਹੋਣ ਲੱਗ ਜੂ, ਕੁਦਰਤ ਸਾਨੂੰ ਸੋਹਣੀ ਲੱਗਣ ਲੱਗ ਜੂ। ਇਹ ਸਾਡਾ ਅੰਦਰ ਜਿਹੜਾ ਘਰ ਹੈ ਜਿਹੜਾ ਇਹ ਜਦੋਂ ਅੰਦਰੋਂ ਖੁਸ਼ ਹੋਊਗਾ ਤਾਂ ਬਾਹਰ ਹਰ ਥਾਂ ਆਨੰਦ ਮਹਿਸੂਸ ਹੋਣ ਲੱਗ ਜੂਗਾ। ਇਹ ਤਾਂ ਹੀ ਮਹਿਸੂਸ ਹੋਊਗਾ ਜੇ ਗੁਰੂ ਦੇ ਗੁਣ, ਗੁਰੂ ਦੀਆਂ ਵਡਿਆਈਆਂ ਅਸੀਂ ਸੁਣਾਂਗੇ, ਕਿਉਂਕਿ ਸਭ ਤੋਂ ਪਹਿਲਾਂ ਸੁਣਨ ਦੇ ਨਾਲ ਗੱਲ ਬਣਨੀ ਹੈ। ਜਿਵੇਂ ਅਸੀਂ ਬੱਚੇ ਨੂੰ ਬਿਠਾਉਣਾ ਸਿਖਾਉਂਦੇ ਹਾਂ ਤਾਂ ਉੱਥੇ ਉਹ ਬੱਚਾ ਕੁਛ ਨਾ ਕੁਛ ਸੁਣ ਕੇ ਜ਼ਰੂਰ ਆਉਂਦਾ। ਐਸੇ ਤਰ੍ਹਾਂ ਅਸੀਂ ਚਾਹੇ ਅੱਜ ਅਸੀਂ ਪਲੇ ਵਿੱਚ ਹਾਂ ਗੁਰੂ ਦੀ ਕਲਾਸ ਦੇ ਵਿੱਚ, ਪਰ ਬਾਣੀ ਲਾ ਕੇ ਆਪਣਾ ਕੰਮ ਕਰਦੇ ਜਾਓ, ਕੰਮ ਵੀ ਬੰਦ ਨਾ ਕਰੋ, ਕੰਮ ਕਰਦੇ ਜਾਓ। ਕੋਈ ਸਾਨੂੰ ਕੰਮ ਛੱਡਣ ਦੀ ਲੋੜ ਨਹੀਂ, ਜ਼ਰੂਰ ਕੋਈ ਨਾ ਕੋਈ ਸ਼ਬਦ ਹੈ ਜਿਹੜਾ ਸੁਣਾਂਗੇ, ਸੁਣਨ ਦੇ ਨਾਲ ਅੰਦਰ ਗੱਲ ਬਣਨੀ ਸ਼ੁਰੂ ਹੋ ਜਾਊਗੀ, ਮੈਲ ਹੈ ਜਿਹੜੀ ਉਹ ਬਾਹਰ ਨਿਕਲਣ ਲੱਗ ਜੂਗੀ ਅਤੇ ਇਸ ਤਰ੍ਹਾਂ ਮਹਿਸੂਸ ਹੋਊਗਾ ਵੀ ਗੁਰੂ ਸਾਡੇ ਅੰਗ ਸੰਗ। ਤਾਂ ਇਸ ਤਰ੍ਹਾਂ ਗੁਰੂ ਦੀ ਜਿਹੜੀ ਹੈ ਉਹ ਕਲਾ ਹੈ ਜਿਹੜੀ ਉਹ ਵਾਪਰਨ ਸ਼ੁਰੂ ਹੋ ਜਾਂਦੀ ਹੈ। ਕਲਾ ਜਿਹੜੀ ਹੈ ਵਾਪਰਦੀ ਹੈ। ਕਲਾ ਜਿਹੜੀ ਹੈ ਗੁਰੂ ਦਾ ਪਿਆਰ ਹੈ ਜਿਹੜਾ ਉਹ ਜਿਹੜਾ ਮਹਿਸੂਸ ਹੋਣ ਲੱਗ ਜਾਂਦਾ ਧੰਨ ਗੁਰੂ ਰਾਮਦਾਸ ਜੀ ਦਾ। ਤਾਂ ਐਸੇ ਤਰ੍ਹਾਂ ਜੋ ਵੀ ਸ਼ਬਦ ਤੁਹਾਨੂੰ ਚੰਗਾ ਲੱਗਦਾ ਪਹਿਲਾਂ ਸ਼ੁਰੂ ਸ਼ੁਰੂ 'ਚ ਹੀ ਉਹ ਸੁਣਨ ਲੱਗ ਜਾਓ। ਤਾਂ ਜਿਵੇਂ ਹੀ ਉਹ ਸ਼ਬਦ ਅੰਦਰ ਚੱਲੂਗਾ ਨਾ, ਤਾਂ ਸਮਝ ਲੈਣਾ ਉਨਾ ਟਾਈਮ ਜਿਹੜਾ ਮਨ ਹੈ ਉਹ ਪੰਜ ਵਿਕਾਰਾਂ ਤੋਂ ਪਾਸੇ ਹੋ ਕੇ ਇੱਧਰ ਸ਼ੁਰੂ ਹੋਊਗਾ। ਤਾਂ ਫਿਰ ਸਮਝ ਲੈਣਾ ਵੀ ਅਸੀਂ ਇਹ ਜਿਹੜੇ ਪਲੇਵੇ ਕਲਾਸ ਦੇ ਵਿੱਚ ਬਹਿਣਾ ਸਿੱਖ ਗਏ। ਹੁਣ ਉਸ ਤੋਂ ਬਾਅਦ ਜਿਹੜੀ ਹੈ L K G, U K G ਜਿਵੇਂ ਬੱਚੇ ਨੂੰ ਅਸੀਂ ਸ਼ੁਰੂ ਕਰਦੇ ਹਾਂ, ਸਭ ਕੁਛ ਹੌਲੀ ਹੌਲੀ ਉਹ ਅੱਗੇ ਵੱਧਦਾ ਜਾਂਦਾ ਹੈ, ਏ ਬੀ ਸੀ ਊੜਾ ਆੜਾ ਸਭ ਕੁਝ ਜਿਵੇਂ ਕਰਨਾ ਸ਼ੁਰੂ ਕਰ ਦਿੰਦਾ ਹੈ, ਉਵੇਂ ਉਵੇਂ ਸਾਨੂੰ ਵੀ ਗੁਰੂ ਦਾ ਜਿਹੜਾ ਹੈ ਪਿਆਰ ਹੈ ਉਹ ਮਿਲਣ ਲੱਗ ਜੂਗਾ ਅਤੇ ਭਰੋਸਾ ਬਣ ਜੂਗਾ ਵੀ ਉਹ ਕਿਤੇ ਦੂਰ ਨਹੀਂ, ਉਹ ਸਾਡੇ ਅੰਗ ਸੰਗ ਹੈ। ਤਾਂ ਇਹ ਗੁਰੂ ਦੀ ਜਿਹੜੀ ਕਲਾਸ ਹੈ, ਗੁਰੂ ਦੀ ਜਿਹੜੀ ਸੰਗਤ ਹੈ, ਗੁਰੂ ਦੇ ਚਰਨਾਂ ਦਾ ਜਿਹੜਾ ਪਿਆਰ ਹੈ, ਅਸੀਂ ਤਾਂ ਹੀ ਲੈ ਸਕਦੇ ਹਾਂ ਜੇ ਅਸੀਂ ਸ਼ੁਰੂ ਕਰਾਂਗੇ। ਤਾਂ ਭਾਈ ਗੁਰਦਾਸ ਜੀ ਕਹਿੰਦੇ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋ ਲੇਤ ਹੈ। ਤੂੰ ਕੋਸ਼ਿਸ਼ ਤਾਂ ਕਰ, ਇੱਕ ਕਦਮ ਤਾਂ ਗੁਰੂ ਵੱਲ ਪੱਟ, ਉਹ ਕਰੋੜਾਂ ਕਦਮ ਪੱਟ ਕੇ ਤੇਰੇ ਵੱਲ ਆਵੇਗਾ। ਬਸ ਤੂੰ ਉਹਦੀ ਕਲਾਸ ਨੂੰ ਜੁਆਇਨ ਕਰ, ਉਹ ਅੱਗੇ ਰੋਜ਼ ਦੀ, ਔਰ ਇਹ ਕੰਮ ਰੋਜ਼ ਕਰਨਾ ਹੈ, ਇਹ ਨਹੀਂ ਅੱਜ ਕਰ ਲਿਆ ਫਿਰ ਛੱਡਤਾ, ਨਹੀਂ। ਜੇ ਰੋਜ਼ ਗੁਰੂ ਦੇ ਚਰਨਾਂ ਦਾ ਅਸੀਂ ਆਸਰਾ ਲਵਾਂਗੇ, ਕੁਛ ਨਹੀਂ ਹੋ ਰਿਹਾ, ਚਾਹੇ ਸਾਡੇ 'ਚ ਕੁਛ ਵੀ ਬਦਲਾਅ ਨਹੀਂ ਆ ਰਿਹਾ, ਭਰੋਸਾ ਨਹੀਂ ਛੱਡਣਾ, ਗੁਰੂ ਦੀ ਬਾਣੀ ਆਪਣੇ ਨੇੜੇ ਚੱਲੀ ਜਾਣ ਦਿਓ, ਜ਼ਰੂਰ ਦਿਨ ਆਵੇਗਾ ਜਦੋਂ ਸਾਡੇ ਅੰਦਰੋਂ ਆਨੰਦ ਖੁਸ਼ੀ ਮਹਿਸੂਸ ਹੋਣ ਲੱਗੂਗੀ ਅਤੇ ਉਹ ਆਨੰਦ ਖੁਸ਼ੀ ਸਾਨੂੰ ਬਾਹਰ ਵੀ ਫਿਰ ਜਿਵੇਂ ਮਹਿਸੂਸ ਹੋਊਗੀ, ਕਿਉਂਕਿ ਜਦੋਂ ਅੰਦਰ ਗੁਰੂ ਦੀ ਕਲਾ ਵਾਪਰਦੀ ਹੈ, ਉਹ ਅੰਗ ਸੰਗ ਮਹਿਸੂਸ ਹੁੰਦਾ ਹੈ ਅਤੇ ਫਿਰ ਸਮਝ ਆ ਜਾਂਦੀ ਹੈ ਕਿ ਸਭ ਕੁਝ ਉਹ ਆਪੇ ਹੀ ਕਰ ਰਿਹਾ ਹੈ, ਮਨੁੱਖ ਤੇਰੇ ਹੱਥ ਕੁਛ ਨਹੀਂ। ਤਾਂ ਇਸ ਦੇ ਵਿੱਚ ਚਤਰਾਈ, ਸਿਆਣਪ ਕੁਛ ਨਹੀਂ ਚੱਲਦੀ। ਗੁਰੂ ਅੱਗੇ ਅਰਦਾਸ ਵੀ ਕਰਿਆ ਕਰੀਏ ਤਾਂ ਜ਼ਰੂਰ ਪਿਆਰ ਮਿਲਣਾ ਸ਼ੁਰੂ ਹੋ ਜਾਊਗਾ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਜੋ ਗੁਰੂ ਦੀਆਂ ਆਪਾਂ ਰੋਜ਼ ਕਰਿਆ ਕਰਾਂਗੇ। ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਸਭ ਨੂੰ ਗੁਰੂ ਦਾ ਪਿਆਰ ਮਿਲੇ। ਜੇ ਮੇਰੇ ਵੱਲੋਂ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਮੁਆਫ ਕਰਨਾ, ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।